ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਆ, ਇੱਕ ਸ਼ੇਅਰ ਸੁਣਿਆ ਮੈਂ, ਸੋਹਣਾ ਲੱਗਿਆ ਮੈਨੂੰ। ਅ ਸ਼ੇਅਰ ਵੈਸੇ ਹਰ ਇਨਸਾਨ ਦੀ ਆਪਣੀ ਆਪਣੀ ਸੋਚ ਤੇ ਉਹ ਆਪਣੀ ਸੋਚ ਨੂੰ, ਆਪਣੇ ਵਿਚਾਰਾਂ ਨੂੰ ਇੱਕ ਲੈਅ ਦੇ ਵਿੱਚ ਜਦੋਂ ਬੋਲਦਾ ਹੈ ਤਾਂ ਉਹ ਸ਼ੇਅਰ ਬਣ ਜਾਂਦੇ ਆ, ਹੁੰਦੀਆਂ ਤਾਂ ਅਸਲ 'ਚ ਗੱਲਾਂ ਹੀ ਨੇ। ਕਹਿੰਦੇ, खुदा से मिलेंगे तो बताएंगे कि हम इबादत क्यों नहीं करते, किसी को क्या बताएं, किसी को क्या बताएं कि हम इबादत क्यों नहीं करते। ਸਮਝ ਗਏ ਨਾ? ਹੁਣ ਹਰ ਕਿਸੇ ਨੂੰ ਹਰ ਚੀਜ਼ ਦੀ ਸਫਾਈ ਦਿੱਤੀ ਵੀ ਨਹੀਂ ਜਾਂਦੀ ਤੇ ਕੁਝ ਚੀਜ਼ਾਂ ਦਾ ਸਾਡੇ ਦਿਲ 'ਚ, ਸਾਡੇ ਮਨ 'ਚ ਮਲਾਲ ਹੀ ਰਹਿੰਦਾ ਏ ਕਿ ਪਰਮਾਤਮਾ ਨੇ ਇਹ ਚੀਜ਼ਾਂ ਕਿਉਂ, ਕਿਸ ਵਜ੍ਹਾ ਨਾਲ, ਕਿਉਂ ਸਾਡੇ ਤੇ ਹੋਈਆਂ। ਜਿੱਦਾਂ ਕਿ ਤੁਸੀਂ ਆਮ ਸੁਣਿਆ ਹੋਣਾ ਏ, ਆਮ ਹੀ ਆਮ ਘਰਾਂ ਵਿੱਚ ਬਜ਼ੁਰਗਾਂ ਦੇ ਮੂੰਹ ਤੋਂ ਕਿ ਸੁੱਖ ਦਾ ਕਦੇ ਸਾਹ ਲਿਆ ਹੀ ਨਹੀਂ, ਹੁਣ ਤੱਕ ਜਿੰਨੀ ਵੀ ਲੰਘੀ ਪਰੇਸ਼ਾਨੀਆਂ 'ਚ ਲੰਘੀ, ਹੁਣ ਤੱਕ ਜਿੰਨੀ ਵੀ ਲੰਘੀ ਦੁੱਖ 'ਚ ਲੰਘੀ, ਹੁਣ ਤੱਕ ਜਿੰਨੀ ਵੀ ਲੰਘੀ ਮੰਨ ਲਓ ਕਿ ਉਲਝੇਵਿਆਂ 'ਚ ਲੰਘੀ। ਚਲੋ ਉਲਝੇਵੇਂ ਛੋਟੇ-ਮੋਟੇ ਜ਼ਿੰਦਗੀ ਦੇ ਦਿਨ ਰਾਤ ਦੀ ਤਰ੍ਹਾਂ ਚੱਲਣੇ ਚਾਹੀਦੇ ਆ, ਪਰ ਇਹ ਵੀ ਕਈ ਵਾਰੀ ਹੁੰਦਾ ਹੈ ਕਿ ਕਿਸੇ ਨੂੰ ਸੁੱਖ ਦਾ ਸਾਹ ਹੀ ਨਾ ਆਇਆ ਹੋਵੇ। ਹੁੰਦਾ ਏ, ਹੁੰਦਾ ਏ ਜੀ, ਬਹੁਤ ਹੁੰਦਾ। ਪਰ ਹੁਣ ਮੈਨੂੰ ਇੱਕ ਗੱਲ ਸਮਝ ਨਹੀਂ ਆਈ ਕਿ ਇਹ ਪਰਮਾਤਮਾ ਸਿਰਫ ਇਸ ਕਰਕੇ ਬੈਠਾ ਹੈ ਕਿ ਤੁਹਾਨੂੰ ਦੁੱਖ ਦੇਣ ਲਈ, ਤੁਹਾਡੀ ਦੁੱਖ ਦੀ ਨਬਜ਼ ਉੱਤੇ ਦਬਾਉਣ ਲਈ, ਹੈ ਨਾ, ਕਿ ਤੁਹਾਨੂੰ ਹਮੇਸ਼ਾ ਸਾਰੀ ਉਮਰ ਪਰੇਸ਼ਾਨ ਕਰਨ ਲਈ। ਨਹੀਂ, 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 ਇਹ ਨਹੀਂ ਹੈ। ਇਹ ਦੁੱਖ ਤੇ ਦਰਦ ਜੋ ਨੇ ਇਹ ਸਾਡੇ ਦੁਨੀਆਦਾਰੀ ਦੇ ਆ। ਦੁਨੀਆਦਾਰੀ 'ਚ ਆ ਕੇ ਅਸੀਂ ਆ ਕੇ ਅਸੀਂ ਇਹਨਾਂ ਚੀਜ਼ਾਂ ਨੂੰ ਮਹਿਸੂਸ ਕਰਦੇ ਆ, ਆਪਣੇ ਆਪ ਤੇ ਉਹ ਚੀਜ਼ਾਂ ਲੈਂਦੇ ਆ। ਮੈਂ ਕਈ ਵਾਰੀ ਇੱਕ ਗੱਲ ਕਹੀ ਆ, ਇਹ ਜਰਾ ਨੋਟ ਕਰਨ ਵਾਲੀ ਆ। ਕਈਆਂ ਲਈ ਇੱਕ ਛੋਟੀ ਸੀ ਛੋਟੀ ਜਿਹੀ ਗੱਲ ਬਹੁਤ ਵੱਡੀ ਹੁੰਦੀ ਆ ਤੇ ਉਹਨਾਂ ਲਈ ਰਾਤ ਦੀ ਨੀਂਦ ਉੜ ਜਾਣਾ, ਭੁੱਖ ਨਾ ਲੱਗਣਾ, ਦਿਮਾਗੀ ਟੈਨਸ਼ਨ ਰਹਿਣਾ, ਚਿਹਰਾ ਉਤਰ ਜਾਣਾ। ਕਿਸ ਵਜ੍ਹਾ ਨਾਲ? ਇੱਕ ਛੋਟੀ ਜਿਹੀ ਪਰੇਸ਼ਾਨੀ ਨਾਲ। ਛੋਟੀ ਵੱਡੀ ਪਰੇਸ਼ਾਨੀ ਵੈਸੇ ਹੁੰਦੀ ਕੋਈ ਨਹੀਂ ਹੈ, ਗੱਲ ਇਹ ਹੈ ਕਿ ਅਸੀਂ ਉਸ ਨੂੰ ਲੈ ਕਿਸ ਤਰ੍ਹਾਂ ਰਹੇ ਹਾਂ, ਸਾਡਾ ਦਿਮਾਗ ਤੇ ਮਨ ਉਹਨੂੰ ਕਿਸ ਤਰ੍ਹਾਂ ਲੈਂਦਾ ਕਿਸੇ ਵੀ ਗੱਲ ਨੂੰ, ਪਰੇਸ਼ਾਨੀ ਨੂੰ, ਟੈਨਸ਼ਨ ਨੂੰ, ਦੁੱਖ ਨੂੰ। ਤੇ ਕੁਝ ਲੋਕ ਦੇਖੋ ਤੁਸੀਂ, ਆਪਾਂ ਨੂੰ ਲੱਗਦਾ ਕਿ ਹਾਏ ਐਡਾ ਪਹਾੜ ਟੁੱਟ ਗਿਆ ਇਹਨਾਂ ਤੇ, ਹੁਣ ਇਹ ਕੀ ਕਰਨਗੇ, ਤੇ ਤੁਸੀਂ ਉਹਨਾਂ ਨੂੰ ਦੇਖੋ ਨਾਰਮਲ, ਬਿਲਕੁਲ ਨਾਰਮਲ। ਹਾਂ, ਦੁੱਖ ਹੈ, ਹੁੰਦਾ ਹੋਏਗਾ, ਬਟ ਉਹਨਾਂ ਨੇ ਉਹ ਉਹ ਆਪਣੀ ਜ਼ਿੰਦਗੀ 'ਚ ਰੂਟੀਨ 'ਚ ਨਾਲ ਹੀ ਵਾਪਸ, ਨਾਲ ਹੀ ਹਰ ਚੀਜ਼ ਨੂੰ ਉਦਾਂ ਹੀ ਲੈਣਾ ਸ਼ੁਰੂ ਕੀਤਾ। ਦਿਨ ਚੜ੍ਹਿਆ, ਖਾ ਪੀ ਰਹੇ ਆ, ਜਾ ਰਹੇ ਆ, ਆ ਰਹੇ ਆ, ਹਾਂਜੀ ਤੁਹਾਡੇ ਨਾਲ ਐਡੀ ਟ੍ਰੈਜਡੀ, ਹਾਂਜੀ ਜੀ ਹੋ ਗਈ, ਠੀਕ, ਓਕੇ ਓਕੇ। ਇਹ ਨਹੀਂ ਕਿ ਚੀਕ ਚਿਹਾੜਾ ਪਿਆ, ਇਹ ਨਹੀਂ ਕਿ ਸਿਰ ਬੰਨਿਆ ਹੋਇਆ, ਇਹ ਨਹੀਂ ਕਿ ਅਸੀਂ ਹੁਣ ਮੈਂ ਇਹ ਨਹੀਂ ਕਹਿੰਦੀ ਕਿ ਜਿਹੜੇ ਲੋਕ ਸਿਰ ਬੰਨ੍ਹਦੇ ਆ, ਚੀਕ ਚਿਹਾੜਾ ਜ਼ਿਆਦਾ ਪਾਉਂਦੇ ਆ, ਪਰੇਸ਼ਾਨ ਹੁੰਦੇ ਆ, ਉਹਨਾਂ ਦਾ ਕਸੂਰ ਆ, ਜਾਂ ਜਿਹੜੇ ਨਹੀਂ ਹੁੰਦੇ ਜਾਂ ਉਹਨਾਂ ਦਾ ਨਹੀਂ ਕਸੂਰ ਹੈ, ਇਹ ਗੱਲ ਨਹੀਂ ਹੈ। ਗੱਲ ਉਹੀ ਹੋ ਗਈ ਕਿ ਕਿਸ ਪਰੇਸ਼ਾਨੀ ਦੁੱਖ ਨੂੰ ਅਸੀਂ ਕਿਸ ਤਰ੍ਹਾਂ ਆਪਣੇ ਤੇ ਲੈਂਦੇ ਆ। ਹਰ ਕਿਸੇ ਨੂੰ ਹਰ ਚੀਜ਼ ਦਾ ਜਵਾਬ ਉਸ ਤਰ੍ਹਾਂ ਦਾ ਨਹੀਂ ਹੋ ਸਕਦਾ ਜਿੱਦਾਂ ਦਾ ਕੋਈ ਸੋਚਦਾ ਹੈ, ਜਿੱਦਾਂ ਦਾ ਕੋਈ ਕਿਸੇ ਚੀਜ਼ ਨੂੰ ਲੈਂਦਾ ਹੈ, ਹਨਾ।
ਤਾਂ ਕੀ ਮਤਲਬ ਹੋਇਆ ਕਿ ਕੁਦਰਤ ਨੇ ਇੱਕ ਦੂਜੇ ਜਿਹਾ ਕਿਸੇ ਨੂੰ ਬਣਾਇਆ ਹੀ ਨਹੀਂ, ਬਣਾਇਆ ਹੀ ਨਹੀਂ। ਤਾਂ ਅਸੀਂ ਇਹ ਕਹਿ ਹੀ ਨਹੀਂ ਸਕਦੇ ਕਿ ਭਾਈ ਇਹਨੂੰ ਤੂੰ ਇੰਨੇ ਕੁ ਤਰੀਕੇ ਨਾਲ ਇਹ ਚੀਜ਼ ਗੱਲ ਨੂੰ ਲੈਣਾ ਹੈ ਤੇ ਇਹਨੂੰ ਤੂੰ ਇੰਨੇ ਨਾਲ ਲੈਣਾ। ਅਗਲੇ ਦੀ ਅਗਲੇ ਦਾ ਦਿਮਾਗ ਹੈ, ਅਗਲੇ ਦਾ ਮਨ ਹੈ, ਕੋਈ ਕਿਸੇ ਵੀ ਤਰੀਕੇ ਨਾਲ ਕਿਸੇ ਚੀਜ਼ ਨੂੰ ਲੈ ਸਕਦਾ। ਕੋਈ ਇੰਨੇ ਕੁ ਦੁੱਖ ਨੂੰ ਸਹਿ ਹੀ ਨਹੀਂ ਪਾਉਂਦਾ, ਦੁਨੀਆ ਖਤਮ। ਕੋਈ ਐਡੇ ਵੱਡੇ ਦੁੱਖ ਨੂੰ ਸਹਿ ਜਾਂਦਾ ਏ ਤੇ ਕੀ ਹੋ ਗਿਆ, ਕੀ ਵੱਡੀ ਗੱਲ ਹੈ, ਹੋ ਗਿਆ ਤਾਂ ਹੋ ਗਿਆ, ਗੋਲਾ ਮਾਰੋ, ਅੱਗੇ ਵਧੋ। ਕੋਈ ਇਦਾਂ ਦੀ ਸੋਚ ਵਾਲੇ ਆ। ਤੇ ਕੁਝ ਲੋਕ ਨੇ ਕਿ ਇੰਨੀ ਕੁ ਗੱਲ ਨੂੰ ਲੈ ਕੇ ਡਿਪਰੈਸ਼ਨ ਦੀਆਂ ਦਵਾਈਆਂ ਖਾ ਰਹੇ ਨੇ, ਤੇ ਕੁਝ ਲੋਕ ਨੇ ਇੰਨੀ ਕੁ ਖੁਸ਼ੀ ਨੂੰ ਦੇ ਵਿੱਚ ਹੀ ਭੰਗੜੇ ਪਾ ਰਹੇ ਨੇ ਕਿ ਆਪਣੀ ਲਾਈਫ ਨੂੰ ਭਾਈ ਜਿਉਣਾ। ਛੋਟੀਆਂ ਵੱਡੀਆਂ ਘਟਨਾਵਾਂ ਕਿਸੇ ਤਰ੍ਹਾਂ ਦੀਆਂ ਸਾਡੀ ਜ਼ਿੰਦਗੀ 'ਚ ਕਈ ਵਾਰੀ ਬੀਤਦੀਆਂ ਨੇ ਜੋ ਸਾਨੂੰ ਹਿਲਾ ਦਿੰਦੀਆਂ ਨੇ, ਤੇ ਕਈ ਵਾਰੀ ਇੰਨੇ ਇੰਨੇ ਜ਼ਿਆਦਾ ਅਸੀਂ ਮਤਲਬ ਦੁੱਖ ਚੋਂ ਬੜੇ ਸੌਖੇ ਲੰਘ ਵੀ ਜਾਂਦੇ ਆ। ਤਾਂ ਗੱਲ ਸਿਰਫ ਵਕਤ ਦੀ ਆ, ਗੱਲ ਸਿਰਫ ਸਾਡੀ ਸੋਚ ਦੀ ਆ, ਗੱਲ ਕੁਦਰਤ ਦੀ ਦਿੱਤੀ ਹੋਈ ਸੋਚ ਦੀ ਆ। ਪਰ ਇਹੀ ਗੱਲ ਕਿ ਪਰਮਾਤਮਾ ਦੁੱਖ ਕਿਸੇ ਨੂੰ ਨਹੀਂ ਦਿੰਦਾ। ਸਾਨੂੰ ਹੀ ਕਿਤੇ ਨਾ ਕਿਤੇ ਸਮਝਣ 'ਚ ਗਲਤੀ ਹੈ ਕਿ ਸਾਡੇ ਲਈ ਕੁਦਰਤ ਨੇ ਕਿਹੜਾ ਰਸਤਾ ਚੁਣਿਆ ਹੈ। ਬਸ ਜਿੱਦਣ ਤੁਹਾਨੂੰ ਇਹ ਸਮਝ ਲੱਗ ਗਈ, ਜਿੱਦਣ ਤੁਸੀਂ ਇਹ ਚੀਜ਼ ਸਮਝ ਗਏ, ਤਾਂ ਉਦੋਂ ਸਮਝੋ ਕਿ ਦੁਨੀਆ ਹੀ ਸਮਝ ਚ ਲੱਗ ਗਈ। ਤੇ ਇਹ ਸਮਝ ਅਸਲ ਵਿੱਚ ਥੋੜੀ ਥੋੜੀ ਸਾਨੂੰ ਜੋਤਿਸ਼ ਸਮਝਾਉਂਦੀ ਆ, ਐਸਟ੍ਰੋਲੋਜੀ ਸਮਝਾਉਂਦੀ ਆ, ਤਾਂ ਹੀ ਆਪਾਂ ਤਾਂ ਹੀ ਆਪਾਂ ਇਸ ਚੀਜ਼ 'ਚ ਵੜੇ ਆ। ਠੀਕ ਆ, ਚਲੋ ਅੱਜ ਆਪਾਂ ਗੱਲ ਕਰਨੀ ਆ ਜੀ ਪੰਦਰਾਂ ਤਰੀਕ ਦੀ, ਯਾਨੀ ਕਿ ਪੰਦਰਾਂ ਜੂਨ, ਦਿਨ ਹੈ ਐਤਵਾਰ ਦਾ, ਵੀਹ ਸੌ ਪੱਚੀ, ਔਰ ਚਤੁਰਥੀ ਤਿਥੀ ਹੈ। ਚਤੁਰਥੀ ਕ੍ਰਿਸ਼ਨ ਪੱਖ ਦੀ, ਹਾੜ ਮਹੀਨੇ ਦਾ ਕ੍ਰਿਸ਼ਨ ਪੱਖ ਚੱਲ ਰਿਹਾ। ਚਤੁਰਥੀ ਤਿਥੀ ਹੈ, ਸ਼ਰਵਣ ਨਕਸ਼ਤਰ ਹੈ ਔਰ ਇੰਦਰ ਯੋਗ ਰਹੇਗਾ। ਅੱਜ ਸੰਗਰਾਂਦ ਦਾ ਦਿਨ ਹੈ, ਅੱਜ ਪੰਦਰਾਂ ਤਰੀਕ, ਤੇ ਪੰਦਰਾਂ ਤਰੀਕ ਐਤਵਾਰ ਵਾਲੇ ਦਿਨ ਮੰਨ ਲਓ ਮਿਥੁਨ ਰਾਸ਼ੀ 'ਚ ਚਲੇ ਜਾਣਾ, ਹਾੜ ਮਹੀਨੇ ਦੀ ਸ਼ੁਰੂਆਤ ਹੋ ਜਾਣੀ ਹੈ। ਸੂਰਜ ਮਿਥੁਨ ਰਾਸ਼ੀ ਵਿੱਚ ਸਵੇਰੇ ਛੇ ਵੱਜ ਕੇ ਚੁਤਾਲੀ ਮਿੰਟ ਤੇ ਚਲੇ ਜਾਣਗੇ ਤੇ ਪੁੰਨ ਕਾਲ ਦਾ ਸਮਾਂ ਵੀ ਉਸ ਤੋਂ ਬਾਅਦ ਹੀ ਸ਼ੁਰੂ ਹੋ ਜਾਏਗਾ, ਜੋ ਦੁਪਹਿਰ ਇੱਕ ਵੱਜ ਕੇ ਅੱਠ ਮਿੰਟ ਤੱਕ ਚੱਲੇਗਾ। ਠੀਕ ਹੈ, ਸੰਗਰਾਂਦ ਦਾ ਦਿਨ, ਹਾੜ ਮਹੀਨੇ ਦੀ ਸ਼ੁਰੂਆਤ, ਜੇਠ ਮਹੀਨਾ ਖਤਮ। ਸ਼ਾਮ ਨੂੰ ਸਾਢੇ ਚਾਰ ਤੋਂ ਛੇ ਵਜੇ ਦਾ ਟਾਈਮ ਰਾਹੂ ਕਾਲ ਦਾ ਤੇ ਤਿੰਨ ਵਜੇ ਦਾ ਪੁੰਨ ਕਾਲ ਦਾ ਮੱਥਾ ਟੇਕਣ ਦਾ। ਕਿਤੇ ਵੀ ਨਵੀਂ ਸੰਗਰਾਂਦ, ਸੂਰਜ ਦਾ ਰਾਸ਼ੀ ਪਰਿਵਰਤਨ ਹੀ ਸੰਗਰਾਂਦ ਦਾ। ਮਿਥੁਨ ਰਾਸ਼ੀ ਵਿੱਚ ਪਹਿਲਾਂ ਤੋਂ ਬੁੱਧ ਤੇ ਬ੍ਰਹਿਸਪਤ ਬਿਰਾਜਮਾਨ ਤੇ ਸੂਰਜ ਬੁੱਧ ਦਾ ਬਣੇਗਾ ਯੋਗ। ਮੰਗਲ ਥੋੜਾ ਜਿਹਾ ਸ਼ਾਂਤ ਹੋਏਗਾ, ਜੋ ਕਿ ਇੰਨੇ ਕੁ ਹਾਦਸੇ ਦੇ ਰਿਹਾ। ਆਪਾਂ ਤੁਹਾਨੂੰ ਦੱਸਿਆ ਸੀ ਕਿ ਮੰਗਲ ਕੇਤੂ ਦਾ ਯੋਗ ਵਧੀਆ ਨਹੀਂ ਮੰਨਿਆ ਜਾਂਦਾ। ਮੰਗਲ ਵੀ ਅੱਗ ਹੈ ਤੇ ਸੂਰਜ ਵੀ ਅੱਗ ਹੈ। ਮੰਗਲ ਕੇਤੂ ਮਤਲਬ ਤੁਹਾਨੂੰ ਪਤਾ ਹੀ ਆ, ਝੰਡਾ ਹੈ, ਮਤਲਬ ਉਚਾਈ ਦੀ ਅੱਗ ਆ। ਤੇ ਭਵਿੱਖਬਾਣੀਆਂ ਨਹੀਂ ਕਰਨੀਆਂ ਚਾਹੀਦੀਆਂ, ਨਹੀਂ ਕਰਨੀਆਂ ਚਾਹੀਦੀਆਂ, ਪਰ ਸਤਰਕ ਜ਼ਰੂਰ ਕਰਨਾ ਚਾਹੀਦਾ ਏ। ਸਤਰਕ ਰਹਿਣਾ ਤੇ ਬਚ ਕੇ ਰਹਿਣਾ ਸਾਡੇ ਆਪਣੇ ਹੱਥ ਵਿੱਚ ਹੈ।
ਪੇਟ 'ਚ ਸੰਬੰਧੀ ਪ੍ਰੋਬਲਮ ਲੋਕਾਂ ਨੂੰ, ਇਨਫੈਕਸ਼ਨ, ਪੇਟ 'ਚ ਦਰਦ, ਵੱਖੀਆਂ 'ਚ ਦਰਦ, ਆਪਰੇਸ਼ਨ ਲਈ ਆਹ ਇਹਦਾ ਆਪਰੇਸ਼ਨ ਕਰ ਦਿਓ, ਉਹਦਾ ਆਪਰੇਸ਼ਨ ਕਰ ਦਿਓ। ਕੱਟ ਕੇਤੂ ਕੱਟ ਦਾ ਵੀ ਕਾਰਕ ਹੈ। ਬਲੱਡ 'ਚ ਇਨਫੈਕਸ਼ਨ ਮੰਗਲ ਦੀ ਵਜ੍ਹਾ ਨਾਲ ਹੁੰਦੀ ਆ। ਤੇ ਸੂਰਜ ਵੀ ਅੱਗ, ਅੱਗ ਦੇ ਘਰ ਅੱਗ, ਜਾਣੀ ਮੰਗਲ ਵੀ ਅੱਗ, ਜਾਣੀ ਕਿ ਤੁਹਾਨੂੰ ਪਤਾ ਹੀ ਅੱਗ ਹੀ ਵਰ ਰਹੀ ਹੈ ਹੁਣ। ਤੇ ਸੂਰਜ ਬੁੱਧ ਤੇ ਬ੍ਰਹਿਸਪਤ ਦਾ ਯੋਗ, ਬੁੱਧ ਸੂਰਜ ਗਿਆ ਬੁੱਧ ਦੇ ਘਰ ਵਿੱਚ ਤੇ ਮੰਗਲ ਥੋੜਾ ਜਿਹਾ ਹੋਏਗਾ ਇਹਦੇ ਨਾਲ ਸ਼ਾਂਤ। ਚਲੋ ਆਪਾਂ ਕੋਸ਼ਿਸ਼ ਕਰਾਂਗੇ ਪਰਮਾਤਮਾ ਕਰੇ ਕਿ ਸ਼ਾਂਤ ਹੀ ਰਵੇ, ਪਰ ਹਜੇ ਜੁਲਾਈ ਤੱਕ ਮੰਗਲ ਨੇ ਸੂਰਜ ਦੇ ਘਰ 'ਚ ਬਣੇ ਹੀ ਰਹਿਣਾ ਹੈ। ਤੇ ਹੁਣ ਜੋ ਸੂਰਜ ਹੈ ਇਹ ਚੱਲ ਰਿਹਾ ਮਰਘਾ, ਜਾਣੀ ਮੰਗਲ ਦੇ ਹੀ ਨਕਸ਼ਤਰ 'ਚ, ਜਾਣੀ ਅੱਗ ਤੇ ਅੱਗ ਤੇ ਅੱਗ। ਚਲੋ ਬਾਰਾਂ ਰਾਸ਼ੀਆਂ ਵਾਲਿਆਂ ਨੇ ਦਾ ਕਿਸ ਤਰ੍ਹਾਂ ਦਾ ਜਾਏਗਾ ਇਹ ਹਾੜ ਦਾ ਮਹੀਨਾ, ਇਸ ਬਾਰੇ ਆਪਾਂ ਚਰਚਾ ਕਰਦੇ ਹਾਂ ਲੌਜੀਕਲੀ ਲੌਜੀਕਲੀ ਤੇ ਕੀ ਕੀ ਕਰਨਾ ਤੇ ਕੀ ਨਹੀਂ ਕਰਨਾ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰੀਏ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਬਹੁਤ ਹੀ ਅੱਛਾ ਇਹ ਮਹੀਨਾ ਜਾਏਗਾ। ਗੁੱਸਾ ਥੋੜਾ ਜਿਹਾ ਜ਼ਿਆਦਾ ਬਣਿਆ ਰਹੇਗਾ। ਮੰਗਲ ਤੁਹਾਡੇ ਲਗਨ ਦਾ ਮਾਲਕ ਹੈ। ਆਪਣੇ ਫੈਸਲੇ ਤੁਸੀਂ ਆਪ ਕਰੋਗੇ, ਦੂਜੇ ਦੀ ਸੁਣਨ ਦੀ ਆਦਤ ਥੋੜੀ ਘਟ ਗਈ ਤੁਹਾਡੀ। ਥੋੜਾ ਸੌਫਟ ਰਹਿ ਕੇ ਚੱਲੋਗੇ ਤਾਂ ਪਰਿਵਾਰ ਦਾ ਸਾਥ ਮਿਲੇਗਾ। ਆਲੇ ਦੁਆਲੇ ਤੋਂ ਤਾਰੀਫਾਂ ਹੋਣਗੀਆਂ ਤੁਹਾਡੀਆਂ, ਕਾਫੀ ਜ਼ਿਆਦਾ ਪਿੱਠ ਥਪਥਪਾਈ ਜਾਏਗੀ ਤੁਹਾਡੇ ਕੀਤੇ ਕੰਮਾਂ ਦੇ ਲਈ। ਸੋਸ਼ਲ ਮੀਡੀਆ ਤੇ ਆਲੇ ਦੁਆਲੇ ਨੇਮ ਫੇਮ ਲਈ ਇਹ ਮਹੀਨਾ ਤੁਹਾਨੂੰ ਕਾਫੀ ਤਾਰੀਫਾਂ ਦਿਵਾਉਣ ਵਾਲਾ ਹੈ। ਪਰ ਉਹੀ ਗੱਲ ਕਿ ਮੈਂ ਮੈਂ ਦੇ ਵਿੱਚ ਇਹ ਨਾ ਹੋਵੇ ਕਿ ਆਪਾਂ ਕਲੋਜ਼ਲੀ ਰਿਸ਼ਤੇ ਖਰਾਬ ਕਰ ਬੈਠੀਏ, ਤਾਂ ਥੋੜਾ ਜਿਹਾ ਧਿਆਨ ਨਾਲ ਚੱਲਣਾ ਹੈ ਤੇ ਦਿਮਾਗ ਨਾਲ ਚੱਲਣਾ ਹੈ, ਮਨ ਨਾਲ ਚੱਲਣਾ ਹੈ ਤੇ ਗੁੱਸੇ ਨਾਲ ਨਹੀਂ ਚੱਲਣਾ, ਠੀਕ। ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਕੋਈ ਨਾ ਕੋਈ ਝਗੜਾ ਉਲਝੇਵਾਂ ਖੜਾ ਹੋ ਸਕਦਾ ਹੈ। ਕੋਈ ਕਾਫੀ ਦੇਰ ਤੋਂ ਦੱਬੀ ਹੋਈ ਗੱਲ ਦੁਬਾਰਾ ਉੱਭਰ ਸਕਦੀ ਆ। ਜੀਵਨ ਸਾਥੀ ਨਾਲ ਪਰੇਸ਼ਾਨੀਆਂ ਥੋੜੀਆਂ ਵੱਧ ਸਕਦੀਆਂ ਨੇ। ਦੇਖੋ, ਸੂਰਜ ਤੇ ਬੁੱਧ ਦੂਸਰੇ ਸਥਾਨ ਵਿੱਚ, ਬੁੱਧ ਭਾਵੇਂ ਮਿੱਤਰ ਹੈ, ਸੂਰਜ ਮਿੱਤਰ ਨਾ ਹੋਣ ਕਰਕੇ ਥੋੜਾ ਜਿਹਾ ਆਪਣੀ ਬਾਣੀ 'ਚ ਮਿਠਾਸ ਰੱਖੋਗੇ ਤਾਂ ਚੰਗਾ, ਨਹੀਂ ਤਾਂ ਬੇਸ਼ੱਕ ਤੁਸੀਂ ਸਮਝਦਾਰ ਹੋ, ਚੰਗੀ ਸਲਾਹ ਦੇ ਰਹੇ ਹੋ, ਪਰ ਰਿਸ਼ਤਾ ਸਮਝ ਕੇ ਸਲਾਹ ਦਿੱਤੀ ਜਾਵੇ ਤਾਂ ਜ਼ਿਆਦਾ ਵਧੀਆ। ਜਰ ਜੋਰੂ ਜ਼ਮੀਨ ਕਿਸੇ ਤਰ੍ਹਾਂ ਦੇ ਝਗੜੇ ਦੇ ਉਲਝੇਵੇਂ ਤੋਂ ਬਚਣਾ ਚਾਹੀਦਾ ਹੈ। ਕਿਸੇ ਦੀ ਜ਼ਮਾਨਤ ਖਮਾਨਤ ਵਿੱਚ ਨਾ ਉਲਝਿਓ ਇਸ ਮਹੀਨੇ, ਠੀਕ। ਧਾਰਮਿਕ ਸਥਾਨ ਤੇ ਤੁਸੀਂ ਕਦੇ-ਕਦੇ ਨਾਰੀਅਲ ਰੱਖ ਸਕਦੇ ਹੋ। ਪਾਣੀ ਦਾ ਘੁੱਟ ਪੀ ਕੇ ਹਰ ਕੰਮ ਦੀ ਸ਼ੁਰੂਆਤ ਕਰਿਓ ਤੇ ਹਲਕੇ ਰੰਗ ਪਾਉਂਦੇ ਰਹੋ। ਜੈਮਨੀ ਯਾਨੀ ਮਿਥੁਨ ਰਾਸ਼ੀ ਵਾਲਿਆਂ ਦੇ ਸੂਰਜ ਲਗਨ ਚ ਆ ਗਿਆ ਤੇ ਸੂਰਜ ਤੁਹਾਡੇ ਪਰਾਕਰਮ ਸਥਾਨ ਦਾ ਮਾਲਕ, ਹਿੰਮਤ ਕਾਫੀ ਵੱਧ ਜਾਏਗੀ, ਐਨਰਜੀ ਕਾਫੀ ਵੱਧ ਜਾਏਗੀ। ਰਾਜਨੀਤੀ ਵਿੱਚ ਨਾਮ ਚਮਕਾਉਣ ਲਈ ਸਿਤਾਰੇ ਚੰਗੇ ਆ। ਕੋਈ ਨਵੀਂ ਪੋਸਟ ਆਫਰ ਹੋ ਸਕਦੀ ਆ। ਸੱਚਾਈ ਪਸੰਦ ਤੇ ਕੌਨਫੀਡੈਂਸ ਵਧੇਗਾ। ਨੇਮ ਫੇਮ ਵੀ ਵੱਧ ਸਕਦਾ ਹੈ ਤੁਹਾਡਾ, ਅਗਰ ਤੁਸੀਂ ਸਹੀ ਤਰੀਕੇ ਨਾਲ ਹਰ ਚੀਜ਼ ਨੂੰ ਹੈਂਡਲ ਕਰਦੇ ਹੋ ਤਾਂ ਆਪਣੇ ਕਹਿ ਸਕਦੇ ਆਪਾਂ ਕਿ ਸੂਰਜ ਬੁੱਧ ਦੀ ਯੁਤੀ ਤੁਹਾਨੂੰ ਸ਼ੁਭ ਫਲ ਦੇਵੇਗੀ। ਧਾਰਮਿਕ ਛੋਟੀ ਜਾਂ ਵੱਡੀ ਯਾਤਰਾ ਲਈ ਵੀ ਸਿਤਾਰੇ ਇਸ ਮਹੀਨੇ ਚੱਲਣਗੇ। ਸਰਕਾਰੀ ਨੌਕਰੀ ਕਰਨ ਵਾਲਿਆਂ ਦੇ ਲਈ ਤਰੱਕੀ ਦੇ ਅਵਸਰ ਵੀ ਵਧਣਗੇ ਤੇ ਅਫਸਰਾਂ ਦਾ ਰੁਖ ਵੀ ਤੁਹਾਡੇ ਇਸ ਮਹੀਨੇ ਬਿਲਕੁਲ ਠੀਕ ਰਹੇਗਾ। ਧਿਆਨ ਰੱਖਣਾ ਸਿਰਫ ਇਸ ਚੀਜ਼ ਦਾ ਹੈ ਕਿ ਅਗਰ ਬੀਪੀ ਦੀ ਪ੍ਰੋਬਲਮ ਹੈ ਤਾਂ ਮੈਡੀਸਨ ਵਗੈਰਾ ਲੈਂਦੇ ਰਹਿਣਾ, ਧੁੱਪ 'ਚ ਨੰਗੇ ਸਿਰ ਨਹੀਂ ਰਹਿਣਾ ਤੇ ਸਵੇਰ ਉੱਠ ਕੇ ਸੂਰਜ ਦੇ ਦਰਸ਼ਨ ਕਰਨੇ, ਨਮਸਕਾਰ ਕਰਨੀ। ਲਗਨ 'ਚ ਬੈਠੇ ਸੂਰਜ ਦਾ ਸ਼ੁਭ ਫਲ ਮਿਲਦਾ ਹੈ।
ਕੈਂਸਰ ਯਾਨੀ ਕਰਕ ਰਾਸ਼ੀ ਦੀ ਗੱਲ ਕਰੀਏ ਤਾਂ ਕਰਕ ਰਾਸ਼ੀ ਵਾਲਿਆਂ ਦੇ ਲਈ ਥੋੜੇ ਫਾਈਨੈਂਸ਼ੀਅਲ ਪ੍ਰੋਬਲਮ ਵੱਧ ਸਕਦੀ ਆ। ਥੋੜੀ ਕਹਿ ਸਕਦੇ ਆ ਆਪਾਂ ਕਿ ਪੈਸਾ ਆਏਗਾ ਜਾਏਗਾ, ਇਦਾਂ ਹੋ ਸਕਦਾ, ਪਰ ਇਨਵੈਸਟਮੈਂਟ ਜ਼ਿਆਦਾ ਨਾ ਕਰਿਓ, ਥੋੜਾ ਘਾਟਾ ਪੈ ਸਕਦਾ ਹੈ। ਤਾਂ ਇਸ ਕਰਕੇ ਸੋਚ ਸਮਝ ਕੇ ਚੱਲਣਾ ਹੀ ਕਰਕ ਰਾਸ਼ੀ ਵਾਲਿਆਂ ਲਈ ਵਧੀਆ। ਇਰੀਟੇਟ ਥੋੜਾ ਜਿਹਾ ਜ਼ਿਆਦਾ ਹੋਵੋਗੇ ਤੁਸੀਂ, ਖਿਜੋਗੇ ਜ਼ਿਆਦਾ, ਹਨਾ। ਅੱਖਾਂ ਦੀ ਪ੍ਰੋਬਲਮ ਥੋੜੀ ਤੰਗ ਕਰ ਸਕਦੀ ਆ, ਤਾਂ ਉਹਦੇ ਲਈ ਕੱਚੀ ਲੱਸੀ ਦੇ ਛਿੱਟੇ, ਜੇ ਜ਼ਿਆਦਾ ਪ੍ਰੋਬਲਮ ਹੋਵੇ ਤਾਂ ਹਸਪੀਟਲ ਚੈੱਕ ਕਰਾਉਣ ਵੀ ਜਾ ਸਕਦੇ ਹੋ। ਕਿਸੇ ਨੂੰ ਅੱਖਾਂ ਦੀ ਫ੍ਰੀ ਦੀ ਦਵਾਈ ਦੇਣਾ ਇਸ ਮਹੀਨੇ ਦਾ ਉਪਾਅ ਰਹੇਗਾ, ਹਾੜ ਦੇ ਮਹੀਨੇ ਦਾ। ਤੇ ਨਾਲੇ ਸਭ ਤੋਂ ਵਧੀਆ ਗੱਲ, ਥੋੜੀ ਮੈਡੀਟੇਸ਼ਨ ਕਰਨੀ ਤੇ ਧਾਰਮਿਕ ਸਥਾਨ ਤੇ ਮੱਥਾ ਟੇਕਦੇ ਰਹਿਣਾ ਤੁਹਾਡੇ ਲਈ ਵਧੀਆ। ਲਿਓ ਯਾਨੀ ਸਿੰਘ ਰਾਸ਼ੀ ਦੀ ਗੱਲ ਕਰੀਏ ਤਾਂ ਸਿੰਘ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਸੂਰਜ ਤੁਹਾਡੇ ਲਗਨ ਦਾ ਮਾਲਕ ਰਾਸ਼ੀ ਪਰਿਵਰਤਨ ਕਰਕੇ ਇਨਕਮ ਸਥਾਨ ਵਿੱਚ ਆਇਆ, ਉੱਪਰ 'ਚ ਹੀ ਮੰਗਲ ਪਹਿਲਾਂ ਤੋਂ ਹੀ ਨਵਮੇਸ਼ ਲਗਨ 'ਚ ਬੈਠਾ ਹੋਇਆ ਹੈ। ਠੀਕ ਹੈ, ਤੁਸੀਂ ਆਪਣੀ ਜਗ੍ਹਾ ਬਿਲਕੁਲ ਸਹੀ ਹੋ, ਸਹੀ ਗੱਲ ਹੈ, ਪਰ ਇਹ ਥੋੜਾ ਹੀ ਹੈ ਕਿ ਤੁਸੀਂ ਸਹੀ ਹੋ ਤੇ ਬਾਕੀ ਸਾਰੇ ਸਹੀ ਨਹੀਂ ਹੋ ਸਕਦੇ ਹਨ। ਤਾਂ ਦੂਸਰੇ ਦੀ ਗੱਲ ਸੁਣ ਲੈਣੀ ਚਾਹੀਦੀ ਹੈ, ਵਿੱਚੋਂ ਗੱਲ ਬਿਲਕੁਲ ਨਹੀਂ ਕੱਟਣੀ ਚਾਹੀਦੀ ਤੁਹਾਨੂੰ। ਤੇ ਨਾਲ ਤਾਂਬੇ ਦੇ ਗਲਾਸ 'ਚ ਪਾਣੀ ਪੀਣਾ ਤੇ ਤਾਂਬੇ ਦਾ ਪੈਸਾ ਕੋਲ ਰੱਖਣਾ, ਨਹੀਂ ਤਾਂ ਕੋਈ ਇਦਾਂ ਦੀ ਗਲਤੀ ਕਈ ਵਾਰੀ ਹੋ ਜਾਂਦੀ ਆ, ਨਾ ਚਾਹੁੰਦੇ ਹੋਏ ਵੀ ਹਸਪੀਟਲ ਦੇ ਚੱਕਰ ਕਿਸੇ ਨਾ ਕਿਸੇ ਵਜ੍ਹਾ ਕਰਕੇ ਲੱਗ ਜਾਣਗੇ, ਅਚਾਨਕ ਤਬੀਅਤ ਕਿਸੇ ਦੀ ਖਰਾਬ ਹੋ ਸਕਦੀ ਆ। ਬਸ ਧਿਆਨ ਰੱਖਣਾ, ਤਾਂਬੇ ਦੇ ਗਲਾਸ 'ਚ ਪਾਣੀ ਪੀਣਾ, ਕਾਲਾ ਨੀਲਾ ਰੰਗ ਨਹੀਂ ਪਾਉਣਾ ਤੇ ਗੁੱਸਾ ਤੁਸੀਂ ਬਹੁਤ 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 ਘੱਟ ਕਰਨਾ ਹੈ। ਬਸ ਸ਼ਾਂਤੀ ਨਾਲ ਸਾਇਲੈਂਟ ਮੋਡ ਵਿੱਚ ਰਹਿ ਕੇ ਜਦੋਂ ਤੱਕ ਮੰਗਲ ਕੇਤੂ ਲਗਨ ਚ, ਸੱਟ ਚੋਟ ਤੋਂ ਬਚਣਾ, ਵਾਹਨ ਧਿਆਨ ਨਾਲ ਚਲਾਉਣਾ ਹੈ, ਠੀਕ ਹੈ। ਵਰਗੋ ਯਾਨੀ ਕੰਨਿਆ ਰਾਸ਼ੀ, ਕੰਨਿਆ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਅੱਛੇ ਲੋਕਾਂ ਨਾਲ ਸੰਬੰਧਾਂ 'ਚ ਸੁਧਾਰ 'ਚ ਵਾਧਾ ਹੋਇਆ ਔਰ ਮੀਟਿੰਗ ਹੋਈ, ਤੁਸੀਂ ਕਿਸੇ ਨੂੰ ਮਿਲੇ ਜਿਹਦੇ ਕਰਕੇ ਤੁਹਾਡੀਆਂ ਤਾਰੀਫਾਂ ਦੇ ਪੁਲ ਵੀ ਬੰਨੇ ਗਏ ਹਨ। ਤੇ ਸਰਕਾਰੀ ਨੌਕਰੀ ਦਾ ਅਗਰ ਕੋਈ ਤੁਸੀਂ ਟੈਸਟ ਦੇਣਾ ਤਾਂ ਇਹ ਮਹੀਨਾ ਤੁਹਾਡੇ ਲਈ ਅੱਛਾ ਹੈ ਤੇ ਪ੍ਰਤਿਸ਼ਠਾਵਾਨ ਲੋਕਾਂ ਦੀ ਮਦਦ ਨਾਲ ਤੁਹਾਡੇ ਰੁਕੇ ਹੋਏ ਕੰਮ ਵੀ ਹੋ ਜਾਣਗੇ। ਕਹਿ ਸਕਦੇ ਹਾਂ ਆਪਾਂ ਕਿ ਜੀਵਨ ਸਾਥੀ ਦੀ ਸਿਹਤ ਤਾਂ ਚਲੋ ਜਦੋਂ ਸ਼ੁੱਕਰ ਚੇਂਜ ਹੋਏਗਾ ਉਦੋਂ ਚੇਂਜ ਹੋਏ ਸਹੀ ਹੋਏਗੀ, ਪਰ ਧੁੱਪ 'ਚ ਸਿਰ ਢੱਕ ਕੇ ਰੱਖਣਾ ਤੁਹਾਡੇ ਲਈ ਬਹੁਤ ਹੀ ਵਧੀਆ ਫਾਇਦੇਮੰਦ ਸਾਬਤ ਹੋਏਗਾ। ਤੇ ਦੂਸਰਾ ਮੈਡੀਟੇਸ਼ਨ ਕਰਨੀ ਵਧੀਆ। ਮਾਤਾ ਪਿਤਾ ਦੀ ਸਿਹਤ ਥੋੜੀ ਬਹੁਤੀ ਖਰਾਬ ਜ਼ਰੂਰ ਰਹੇਗੀ, ਪਰ ਖਤਰਨਾਕ ਗੱਲ ਕੋਈ ਨਹੀਂ ਹੈ। ਲਿਬਰਾ ਯਾਨੀ ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਤੁਲਾ ਰਾਸ਼ੀ ਵਾਲਿਆਂ ਦੇ ਲਈ ਬਹੁਤ ਹੀ ਅੱਛਾ, ਭਾਵੇਂ ਸੂਰਜ ਮਿੱਤਰ ਨਹੀਂ ਹੈ ਪਰ ਇਨਕਮ ਦਾ ਮਾਲਕ ਕਿਸਮਤ ਸਥਾਨ ਵਿੱਚ ਗਿਆ ਤਾਂ ਕਿਸਮਤ ਦੇ ਸਿਤਾਰੇ ਚਮਕ ਸਕਦੇ ਆ। ਸਰਕਾਰੀ ਨੌਕਰੀ ਕਰਨ ਵਾਲਿਆਂ ਦੇ ਲਈ ਆਪਣੇ ਫਿਊਚਰ ਨੂੰ ਲੈ ਕੇ ਜਿੰਨੀਆਂ ਵੀ ਚਿੰਤਾਵਾਂ ਤੁਹਾਡੀਆਂ ਵਧੀਆਂ ਉਹ ਹੁਣ ਠੀਕ ਹੋ ਜਾਣਗੀਆਂ। ਲਗਜ਼ਰੀ ਚੀਜ਼ਾਂ ਤੇ ਖਰਚ ਹੋਣਗੇ ਤੇ ਰਸੋਈ 'ਚ ਬੈਠ ਕੇ ਖਾਣਾ ਖਾਣਾ ਤੁਹਾਡੇ ਲਈ ਇਸ ਸਮੇਂ ਦਾ ਉਪਾਅ ਰਹੇਗਾ। ਤੇ ਦੂਸਰਾ ਸਭ ਤੋਂ ਜ਼ਰੂਰੀ ਜੋ ਹੈ, ਮੰਗਲ ਕੇਤੂ ਨੂੰ ਸ਼ੁਭ ਕਰਨ ਦੇ ਲਈ ਤੇ ਨਾਲ ਸ਼ੁੱਕਰ ਦੀ ਐਨਰਜੀ ਨੂੰ ਸ਼ੁਭ ਕਰਨ ਦੇ ਲਈ ਗਾਂ ਨੂੰ ਰੋਟੀ ਪਾਉਂਦੇ ਰਹਿਣਾ, ਪਿੱਤਲ ਦੇ ਗਲਾਸ 'ਚ ਪਾਣੀ ਪੀਂਦੇ ਰਹਿਣਾ ਤੇ ਚੱਲਦੇ ਪਾਣੀ 'ਚ ਚੌਲ ਹਲਦੀ ਜਲ ਪ੍ਰਵਾਹ ਕਰਦੇ ਰਹਿਣਾ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਦੀ ਗੱਲ ਕਰੀਏ ਤਾਂ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਬੁੱਧ ਤੇ ਬ੍ਰਹਿਸਪਤ ਪਹਿਲਾਂ ਤੋਂ ਅੱਠਵੇਂ ਸਥਾਨ ਵਿੱਚ ਤੇ ਹੁਣ ਸੂਰਜ ਵੀ ਅੱਠਵੇਂ ਸਥਾਨ ਵਿੱਚ ਚਲਾ ਗਿਆ, ਜੋ ਕਿ ਬਹੁਤ ਅੱਛਾ ਨਹੀਂ ਹੈ। ਬਜ਼ੁਰਗਾਂ ਦੀ ਸਿਹਤ ਖਰਾਬ ਹੋ ਜਾਏਗੀ। ਕਿਤੋਂ ਨਾ ਕਿਤੋਂ ਆਲੇ ਦੁਆਲੇ ਇਹੋ ਜਿਹੀ ਖਬਰ ਸੁਣਨ ਨੂੰ ਮਿਲੀ ਜਿਸ ਕਰਕੇ ਥੋੜੀ ਪਰੇਸ਼ਾਨੀ ਹੋਈ। ਘਰ ਵਿੱਚ ਵੀ ਕਿਸੇ ਦੇ ਬਿਮਾਰ ਹੋਣ ਕਰਕੇ, ਕੋਈ ਜੀਵ ਜੰਤੂ ਦੇ ਖਰਾਬ ਬਿਮਾਰ ਹੋਣ ਕਰਕੇ ਥੋੜਾ ਡਿਸਟਰਬ ਹੋਏ ਤੁਸੀਂ, ਥੋੜੇ ਉਦਾਸ ਹੋਏ ਤੁਸੀਂ, ਥੋੜੇ ਪਰੇਸ਼ਾਨ ਹੋਏ। ਕਦੇ ਪੇਟ ਦੀ ਪ੍ਰੋਬਲਮ, ਕਦੇ ਦੰਦਾਂ ਦੀ ਪ੍ਰੋਬਲਮ, ਕਦੇ ਕਿਸੇ ਦੇ ਵੱਖੀਆਂ 'ਚ ਦਰਦ, ਕੁਛ ਇਦਾਂ ਦੀਆਂ ਬੁੱਧ ਬ੍ਰਹਿਸਪਤ ਦੀ ਯੁਤੀ ਕਰਕੇ ਹੋ ਸਕਦਾ। ਹਾਂ, ਗਿਆਨ ਲਈ, ਪੜ੍ਹਨ ਲਈ, ਵਿਦਿਆਰਥੀਆਂ ਲਈ ਇਹ ਸਮਾਂ ਅੱਛਾ ਹੈ। ਤੁਸੀਂ ਅਗਰ ਪੜ੍ਹਾਈ ਨੂੰ ਟਾਈਮ ਦਿੰਦੇ ਹੋ ਤਾਂ ਤੁਹਾਡਾ ਪੂਰਾ ਮਨ ਪੜ੍ਹਾਈ ਵਿੱਚ, ਗੂੜ੍ਹ ਗਿਆਨ ਵਿੱਚ ਲੱਗੇਗਾ। ਪਰ ਕਿਉਂਕਿ ਸੂਰਜ ਜੋ ਹੈ ਉਹ ਤੁਹਾਡੇ ਦਸਵੇਂ ਖਾਨੇ ਦਾ ਮਾਲਕ ਹੈ, ਜੋ ਕਿ ਅੱਠਵੇਂ ਖਾਨੇ ਵਿੱਚ ਚੱਲ ਗਿਆ, ਤਾਂ ਪਿਤਾ ਦੀ ਸਿਹਤ ਲਈ ਵੀ ਸਿਤਾਰੇ ਜ਼ਿਆਦਾ ਅੱਛੇ ਨਹੀਂ ਹੈ, ਤਾਂ ਧਿਆਨ ਰੱਖਣਾ ਚਾਹੀਦਾ ਮਾਤਾ ਪਿਤਾ ਦੀ ਸਿਹਤ ਦਾ, ਬਜ਼ੁਰਗਾਂ ਦੀ ਸਿਹਤ ਦਾ, ਕਿਉਂਕਿ ਬ੍ਰਹਿਸਪਤ ਪਹਿਲਾਂ ਤੋਂ ਅੱਠਵੇਂ ਸਥਾਨ ਵਿੱਚ ਚੱਲ ਰਿਹਾ। ਸੈਜੀਟੇਰੀਅਸ ਯਾਨੀ ਧਨੂ ਰਾਸ਼ੀ ਦੀ ਗੱਲ ਕਰੀਏ ਤਾਂ ਧਨੂ ਰਾਸ਼ੀ ਵਾਲਿਆਂ ਦੇ ਲਈ ਤਕਰੀਬਨ ਸੱਤਵੇਂ ਸਥਾਨ ਵਿੱਚ ਸੂਰਜ, ਬੁੱਧ ਤੇ ਬ੍ਰਹਿਸਪਤ ਦਾ ਯੋਗ, ਤਾਂ ਇਹ ਵੈਸੇ ਕੋਈ ਨੁਕਸਾਨ ਵਾਲੀ ਗੱਲ ਤੇ ਹੈ ਨਹੀਂ ਹੈ। ਕਿਸਮਤ ਦਾ ਮਾਲਕ ਹੈ, ਸੱਤਵੇਂ ਸਥਾਨ ਵਿੱਚ ਗਿਆ। ਪਾਰਟਨਰਸ਼ਿਪ ਵਿੱਚ ਕੰਮ ਕਰਨ ਦੀ ਕੋਈ ਨਵੀਂ ਆਫਰ ਤੁਹਾਨੂੰ ਮਿਲ ਸਕਦੀ ਹੈ, ਕਰ ਵੀ ਸਕਦੇ ਹੋ ਤੁਸੀਂ, ਕੋਈ ਨੁਕਸਾਨ ਨਹੀਂ ਹੈ। ਬਟ ਜਿਹੜੀਆਂ ਚੀਜ਼ਾਂ ਧਿਆਨ ਰੱਖਣ ਵਾਲੀਆਂ ਨੇ ਉਹ ਇਹ ਆ ਕਿ ਪੇਪਰ ਵਰਕ ਦੀ ਵਜ੍ਹਾ ਨਾਲ ਕਿਸੇ ਨਾਲ ਪ੍ਰੋਬਲਮ, ਕੋਈ ਪਾਸਪੋਰਟ ਅਪਲਾਈ ਕਰਨਾ ਸੀ, ਕਿਤੇ ਸਾਈਨ ਕੀਤੇ ਹੋਏ ਸੀ, ਕੋਈ ਚੈੱਕ ਬਾਉਂਸ ਹੋ ਗਿਆ, ਤਾਂ ਕੋਈ ਵੀ ਪੇਪਰ ਵਰਕ ਕਰਨਾ ਹੈ ਤਾਂ ਬਹੁਤ ਧਿਆਨ ਨਾਲ ਕਰਿਓ। ਇਸ ਸਮੇਂ ਕੋਈ ਨਾ ਕੋਈ ਪਰੇਸ਼ਾਨੀ ਰਹਿ ਸਕਦੀ ਹੈ, ਕੋਈ ਪੇਪਰ ਮੰਗ ਸਕਦਾ ਕੋਈ। ਦੂਸਰੀ ਗੱਲ ਇਹ ਆ ਕਿ ਬ੍ਰਹਿਸਪਤ ਤੁਹਾਡਾ ਮਿੱਤਰ ਹੈ, ਸੂਰਜ ਤੁਹਾਡਾ ਮਿੱਤਰ ਹੈ, ਬੁੱਧ ਵੀ ਬਿਜ਼ਨਸ ਕੰਮ ਕਰ ਲਈ ਤਾਂ ਇਹ ਮਹੀਨਾ ਤੁਹਾਡਾ ਠੀਕ ਜਾਏਗਾ, ਪਰ ਇਰੀਟੇਸ਼ਨ, ਗੁੱਸੇ ਦੀ ਵਜ੍ਹਾ ਨਾਲ ਗ੍ਰਹਿਸਤੀ 'ਚ ਪ੍ਰੋਬਲਮ ਆ ਸਕਦੀ ਹੈ। ਜੀਵਨ ਸਾਥੀ ਦੀ ਸਿਹਤ ਤੇ ਜੀਵਨ ਸਾਥੀ ਨਾਲ ਸੰਬੰਧਾਂ ਵਿੱਚ ਛੋਟੀ ਮੋਟੀ ਨੋਕ-ਝੋਕ ਵੱਡਾ ਰੂਪ ਧਾਰਨ ਨਾ ਕਰ ਜਾਵੇ, ਤਾਂ ਇਸ ਲਈ ਥੋੜਾ ਜਿਹਾ ਇਸ ਮਹੀਨੇ ਗੁੱਸਾ ਘੱਟ ਕਰੋ, ਨਮਕ ਦਾ ਸੇਵਨ ਘੱਟ। ਅਗਲੀ ਰਾਸ਼ੀ ਦੀ ਗੱਲ ਕਰਦੇ ਹਾਂ ਕੈਪਰੀਕੌਨ ਯਾਨੀ ਮਕਰ ਰਾਸ਼ੀ। ਮਕਰ ਰਾਸ਼ੀ ਵਾਲਿਆਂ ਦੇ ਲਈ ਸੂਰਜ, ਬੁੱਧ ਤੇ ਬ੍ਰਹਿਸਪਤ ਅੱਠਵੇਂ ਸਥਾਨ ਵਿੱਚ, ਸੌਰੀ ਛੇਵੇਂ ਸਥਾਨ ਵਿੱਚ। ਵੈਸੇ ਤਾਂ ਸੂਰਜ ਜੋ ਹੈ ਤੁਹਾਡੇ ਅੱਠਵੇਂ ਖਾਨੇ ਦਾ ਮਾਲਕ ਹੈ, ਛੇਵੇਂ ਚ ਗਿਆ। ਇੱਕ ਤਾਂ ਵਿਰੋਧੀ ਦਬ ਜਾਣਗੇ, ਇਹ ਵੀ ਚੰਗੀ ਗੱਲ ਆ, ਤੇ ਦੂਸਰਾ ਸਮਝਦਾਰੀ ਥੋੜੀ ਤੁਹਾਡੀ ਵੱਧ ਜਾਏਗੀ, ਤੇ ਤੀਜਾ ਭਰੋਸਾ ਤਾਂ ਚਲੋ ਕਿਸੇ ਤੇ ਕਦੇ ਵੀ ਨਹੀਂ ਕਰਨਾ ਚਾਹੀਦਾ, ਆਪਣੇ ਆਪ ਤੇ ਭਰੋਸਾ ਜ਼ਿਆਦਾ ਕੀਤਾ ਸਫਲ ਹਮੇਸ਼ਾ ਹੁੰਦਾ ਹੈ, ਪਰ ਦਿਮਾਗੀ ਮੈਥ ਕਾਫੀ ਅੱਛਾ ਤੁਹਾਡਾ ਚੱਲੇਗਾ ਬੁੱਧ ਦੇ ਛੇਵੇਂ ਸਥਾਨ ਵਿੱਚ ਆਪਣੇ ਘਰ ਵਿੱਚ ਬੈਠਣ ਕਰਕੇ। ਕੀ ਕਰਨਾ ਜੀ ਤੁਸੀਂ ਇਸ ਟਾਈਮ ਤੇ? ਥੋੜੀ ਸਿਹਤ ਖਰਾਬ ਹੋਵੇ ਤਾਂ ਕੀੜਿਆਂ ਨੂੰ ਸ਼ੱਕਰ ਆਟਾ ਪਾਉਂਦੇ ਰਹੋ। ਸੂਰਜ, ਬੁੱਧ ਤੇ ਬ੍ਰਹਿਸਪਤ ਦੀ ਯੁਤੀ ਛੇਵੇਂ ਸਥਾਨ ਵਿੱਚ ਕਦੇ ਲੀਵਰ 'ਚ ਪ੍ਰੋਬਲਮ, ਕਦੇ ਹਾਜ਼ਮੇ ਦੀ ਪ੍ਰੋਬਲਮ, ਕਦੇ ਕੁਛ ਨਾ ਕੁਛ ਲੱਤਾਂ ਪੈਰਾਂ 'ਚ ਦਰਦ ਰਹਿ ਸਕਦਾ ਹੈ। ਤਿੰਨ ਚੀਜ਼ਾਂ ਦਾ ਧਿਆਨ ਜ਼ਰੂਰ ਰੱਖਣਾ ਤੁਸੀਂ ਇਸ ਮਹੀਨੇ, ਇਸ ਹਾੜ ਦੇ ਮਹੀਨੇ। ਇੱਕ ਤਾਂ ਕੀੜਿਆਂ ਨੂੰ ਸ਼ੱਕਰ ਆਟਾ ਪਾਉਂਦਾ ਰਹਿਣਾ, ਦੂਜਾ ਬਿਨਾਂ ਮੰਗੇ ਕਿਸੇ ਨੂੰ ਸਲਾਹ ਨਹੀਂ ਦੇਣੀ, ਤੇ ਤੀਜਾ ਸਭ ਤੋਂ ਜ਼ਰੂਰੀ ਕਿ ਕਦੇ-ਕਦੇ ਪੀਲੀ ਦਾਲ, ਚਨੇ ਦੀ ਦਾਲ ਛੇ ਸੌ ਗ੍ਰਾਮ ਲੈ ਕੇ ਧਾਰਮਿਕ ਸਥਾਨ ਤੇ ਰੱਖੋ ਤਾਂ ਕਿ ਸਿਹਤ ਦੀ ਜ਼ਿਆਦਾ ਪ੍ਰੋਬਲਮ ਤੁਹਾਨੂੰ ਪਰੇਸ਼ਾਨ ਨਾ ਕਰੇ। ਠੀਕ, ਵੈਸੇ ਸ਼ਨੀ ਦੀ ਸਥਿਤੀ ਕਰਕੇ ਤੇ ਨਾਲ ਸੂਰਜ ਦੀ ਸਥਿਤੀ ਛੇਵੇਂ ਸਥਾਨ ਵਿੱਚ ਹੋਣ ਕਰਕੇ, ਜੋ ਅਸ਼ਟਮੇਸ਼ ਹੋਣ ਕਰਕੇ, ਨਾਨਕੇ ਦਾਦਕੇ ਪਰਿਵਾਰ ਵਿੱਚ ਕੋਈ ਨਾ ਕੋਈ ਖਬਰ ਇਹੋ ਜਿਹੀ ਸੁਣਨ ਨੂੰ ਮਿਲ ਜਾਂਦੀ ਆ ਜਿਹਦੇ ਕਰਕੇ ਥੋੜਾ ਡਿਸਟਰਬੈਂਸ ਵੱਧ ਵੀ ਜਾਂਦੀ ਆ। ਤਾਂ ਗਊਸ਼ਾਲਾ ਹਰਾ ਚਾਰਾ ਤੁਸੀਂ ਵੀ ਪਾ ਸਕਦੇ ਹੋ। ਸ਼ੁੱਕਰ ਦੀ ਸਥਿਤੀ ਕਰਕੇ ਜੋ ਇਸ ਮਹੀਨੇ ਚੌਥੇ ਸਥਾਨ ਵਿੱਚ, ਪੰਜਵੇਂ ਤੇ ਛੇਵੇਂ ਸਥਾਨ ਵਿੱਚ, ਪੰਜਵੇਂ ਛੇਵੇਂ ਸਥਾਨ 'ਚ ਜਾਏਗਾ। ਅਕਿਊਰਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਵਾਲਿਆਂ ਨੂੰ ਦੇਖਿਆ ਜਾਵੇ ਤਾਂ ਸੱਤਵੇਂ ਖਾਨੇ ਦਾ ਮਾਲਕ ਪੰਜਵੇਂ ਖਾਨੇ ਵਿੱਚ ਆਇਆ, ਵਧੀਆ। ਪ੍ਰੇਮ ਸੰਬੰਧਾਂ ਲਈ ਚੰਗਾ, ਪੜ੍ਹਾਈ ਲਈ ਚੰਗਾ, ਬਿਜ਼ਨਸ ਲਈ ਚੰਗਾ, ਦੁਕਾਨਦਾਰੀ ਲਈ ਚੰਗਾ, ਵਧੀਆ। ਸੈਰ ਸਪਾਟੇ ਲਈ ਤਾਂ ਚਲੋ ਵਧੀਆ ਹੈ ਹੀ ਆ। ਸਭ ਤੋਂ ਜ਼ਰੂਰੀ ਇਹ ਆ ਕਿ ਸੂਰਜ ਪੰਜਵੇਂ ਸਥਾਨ ਵਿੱਚ ਹੈ ਤੇ ਸੂਰਜ ਤੁਹਾਡਾ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਪੇਟ ਸੰਬੰਧੀ ਥੋੜੀ ਪਰੇਸ਼ਾਨੀ ਦੇ ਸਕਦਾ, ਗਰਮੀ ਦੇ ਸਕਦਾ ਪੇਟ 'ਚ। ਥੋੜੀਆਂ ਗਰਮ ਚੀਜ਼ਾਂ ਤੋਂ ਪਰਹੇਜ਼ ਕਰੋ, ਗੁੜ ਵਗੈਰਾ ਦਾ ਸੇਵਨ ਨਾ ਕਰੋ, ਖੂਬ ਸਾਰਾ ਪਾਣੀ ਪੀਣਾ ਗ੍ਰਹਿਾਂ ਨੂੰ ਸ਼ੁਭ ਕਰੇਗਾ, ਕਿਉਂਕਿ ਪੰਜਵਾਂ ਖਾਨਾ ਪੇਟ ਦਾ ਮੰਨਿਆ ਜਾਂਦਾ ਹੈ। ਤਾਂ ਇਸ ਟਾਈਮ ਤੇ ਤੁਸੀਂ ਬ੍ਰਹਿਸਪਤ ਨੂੰ, ਬੁੱਧ ਨੂੰ ਤੇ ਸੂਰਜ ਦੀ ਐਨਰਜੀ ਨੂੰ ਸ਼ੁਭ ਕਰਨ ਦੇ ਲਈ ਹਰ ਕੰਮ ਪਾਣੀ ਦਾ ਘੁੱਟ ਪੀ ਕੇ ਕਰਨਾ ਤੁਹਾਡੇ ਲਈ ਵਧੀਆ। ਕਦੇ-ਕਦੇ ਦੁੱਧ ਧਾਰਮਿਕ ਸਥਾਨ ਤੇ ਰੱਖਣਾ ਹੋਰ ਵੀ ਵਧੀਆ, ਤੇ ਨਾਲ ਹੀ ਬੁੱਧ ਦੀ ਐਨਰਜੀ ਲਈ ਤਾਂਬੇ ਦਾ ਪੈਸਾ ਆਪਣੀ ਜੇਬ 'ਚ ਜ਼ਰੂਰ ਰੱਖ ਲੈਣਾ ਤੇ ਬਜ਼ੁਰਗਾਂ ਦੇ ਪੈਰੀਂ ਹੱਥ ਲਗਾਉਂਦੇ ਰਹਿਣਾ, ਤਾਂ ਸਮਝੋ ਬ੍ਰਹਿਸਪਤ ਬੁੱਧ ਦੇ ਨਾਲ ਸੂਰਜ ਦੀ ਐਨਰਜੀ ਵੀ ਸ਼ੁਭ ਰਹੇਗੀ। ਅਗਲੀ ਰਾਸ਼ੀ, ਹਾੜ ਮਹੀਨਾ ਕਿਸ ਤਰ੍ਹਾਂ ਦਾ ਜਾਏਗਾ ਮੀਨ ਰਾਸ਼ੀ ਵਾਲਿਆਂ ਦੇ ਲਈ? ਦੇਖੋ, ਮੀਨ ਰਾਸ਼ੀ ਦੇ ਲਈ ਜੋ ਸਿਤਾਰੇ ਆ ਪਹਿਲਾਂ ਤੋਂ ਹੀ ਸ਼ਨੀ ਲਗਨ ਵਿੱਚ ਹੈ ਤੇ ਚੌਥੇ ਸਥਾਨ ਵਿੱਚ ਆ ਗਏ ਤਿੰਨ ਗ੍ਰਹਿ। ਪਹਿਲਾਂ ਬੁੱਧ ਤੇ ਬ੍ਰਹਿਸਪਤ ਚੌਥੇ ਸੀ, ਜੋ ਚੰਗਾ ਹੈ, ਵਿਆਹ ਸ਼ਾਦੀ ਲਈ ਚੰਗਾ, ਕੰਮਕਾਰ ਲਈ ਚੰਗਾ। ਮਾਂ ਦੀ ਸਿਹਤ ਲਈ ਚੰਗਾ ਨਹੀਂ ਹੈ, ਕਿਉਂਕਿ ਉਹਨਾਂ ਦਾ ਕਦੇ ਬੀਪੀ ਵੱਧ ਰਿਹਾ, ਕਦੇ ਜੋੜਾਂ 'ਚ ਦਰਦ ਹੋ ਰਿਹਾ, ਕਿ ਲੱਤਾਂ ਗਿੱਟਿਆਂ ਦੀ ਪ੍ਰੋਬਲਮ ਆ ਰਹੀ ਹੈ, ਹਨਾ। ਮਦਰ ਦੀ ਸਿਹਤ ਖਰਾਬ ਥੋੜੀ ਜਿਹੀ ਇਸ ਹਾੜ ਦੇ ਮਹੀਨੇ ਹੋ ਸਕਦੀ ਆ, ਪਰ ਜੇ ਦੇਖਿਆ ਜਾਵੇ ਤਾਂ ਇਹ ਸੂਰਜ, ਬੁੱਧ ਤੇ ਬ੍ਰਹਿਸਪਤ ਦੀ ਯੁਤੀ ਸ਼ੁਭ ਕੰਮਾਂ ਲਈ ਚੰਗੀ ਆ, ਵਿਦੇਸ਼ੀ ਯਾਤਰਾ ਲਈ ਚੰਗੀ ਆ, ਛੋਟੇ-ਮੋਟੇ ਜੋ ਕੰਮਕਾਰ ਨਵੇਂ ਕਰਨ ਵਾਲੇ ਕੋਈ ਨਵੀਂ ਸੋਚ ਲਈ ਉਹ ਚੰਗੀ ਆ, ਵੱਡਾ ਘਰ ਖਰੀਦਣ ਲਈ, ਪਲਾਟ ਲੈਣ ਲਈ, ਨਵੀਂ ਪ੍ਰਾਪਰਟੀ ਬਣਾਉਣ ਲਈ ਇਹ ਸੂਰਜ, ਬੁੱਧ ਤੇ ਬ੍ਰਹਿਸਪਤ ਦੀ ਯੁਤੀ ਤੁਹਾਡੀ ਚੰਗਾ ਤੁਹਾਨੂੰ ਰਿਜ਼ਲਟ ਦੇ ਸਕਦੀ ਆ। ਫਿਰ ਉਹੀ ਗੱਲ ਕਿ ਸ਼ਨੀ ਲਗਨ 'ਚ ਹੈ, ਤੇ ਸ਼ਨੀ ਲਗਨ ਵਿੱਚ ਹੋਣ ਕਰਕੇ ਇੱਕ ਤਾਂ ਭੇਤ ਕਿਸੇ ਨੂੰ ਨਾ ਦਿਓ ਤੁਸੀਂ, ਦੂਸਰਾ ਉਤਾਵਲਾਪਨ ਬੇਚੈਨੀ ਤੋਂ ਬਚੋ, ਤੇ ਤੀਜਾ ਸਭ ਤੋਂ ਜ਼ਰੂਰੀ ਕੰਮ ਕਿ ਹਰ ਰੋਜ਼ ਸਵੇਰੇ ਉੱਠ ਕੇ ਪੂਰੇ ਹੱਥ, ਵੈਸੇ ਤੇ ਹਮੇਸ਼ਾ ਹੀ ਲਗਾਉਣੇ ਚਾਹੀਦੇ ਆ, ਆਪਣੀ ਮਾਂ ਦੇ ਪੈਰੀਂ ਹੱਥ ਲਾਉਂਦੇ ਰਹੋ, ਤੇ ਨਾਲ ਬ੍ਰਹਿਸਪਤ ਨੂੰ ਸ਼ੁਭ ਕਰਨ ਲਈ ਜੋ ਕਿ ਸੂਰਜ ਦੇ ਨਾਲ ਹੈ। ਵੈਸੇ ਸੂਰਜ ਬ੍ਰਹਿਸਪਤ ਦੀ ਯੁਤੀ ਸਭ ਤੋਂ ਵਧੀਆ ਮੰਨੀ ਜਾਂਦੀ ਆ ਕਿ ਕਿਹਾ ਗਿਆ ਹੈ ਕਿ ਪਿੱਤਲ ਵੀ ਸੋਨੇ ਦੇ ਭਾਅ ਵਿਕਦਾ ਹੈ ਜਿਨ੍ਹਾਂ ਦੇ ਸੂਰਜ ਬ੍ਰਹਿਸਪਤ ਦਾ ਯੋਗ ਹੁੰਦਾ ਹੈ। ਤਾਂ ਇੱਥੇ ਤੇ ਨਾਲ ਬੁੱਧ ਵੀ ਹੈ, ਚੰਗੀ ਗੱਲ ਹੀ ਆ। ਪਰ ਮੰਗਲ ਕੇਤੂ ਦਾ ਯੋਗ ਜੋ ਹੈ ਤੇ ਸ਼ਨੀ ਦਾ ਮੀਨ ਰਾਸ਼ੀ ਵਿੱਚ ਬੈਠਣ ਦਾ ਯੋਗ ਹੈ, ਇਹ ਥੋੜਾ ਜਿਹਾ ਅਨਕੰਫਰਟੇਬਲ ਕਰੇਗਾ ਹੀ। ਤਾਂ ਉਹਦੇ ਲਈ ਤੁਸੀਂ ਕੀ ਕਰਨਾ, ਕਦੇ ਕਦੇ ਬਾਂਦਰਾਂ ਨੂੰ ਖਾਣਾ ਪਾ ਕੇ ਆਓ, ਤੇ ਦੂਸਰਾ ਚੌਥੇ ਸਥਾਨ ਵਿੱਚ ਹੈ ਤੇ ਚੱਲਦੇ ਪਾਣੀ 'ਚ ਕਦੇ ਕਦੇ ਗੁੜ ਜਲ ਪ੍ਰਵਾਹ ਕਰੋ, ਗੁੜ ਗਾਂ ਨੂੰ ਵੀ ਖਿਲਾ ਸਕਦੇ ਹੋ, ਤਾਂ ਵਧੀਆ ਰਹੇਗਾ। ਠੀਕ, ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਅੱਜ ਸੰਗਰਾਂਦ ਤੇ ਕਿੱਦਾਂ ਦਾ ਜਾਏਗਾ ਹਾੜ ਦਾ ਮਹੀਨਾ, ਇਸ ਤੇ ਆਪਾਂ ਚਰਚਾ ਕੀਤੀ। ਤੇ ਹੁਣ ਸੁਣੋ, ਬੁੱਧ ਦੇ ਘਰ 'ਚ ਸੂਰਜ ਜਾ ਰਿਹਾ, ਸਾਰੇ ਬਾਰਾਂ ਰਾਸ਼ੀਆਂ ਵਾਲਿਆਂ ਨੇ ਕੀ ਉਪਾਅ ਕਰਨਾ। ਬੁੱਧ ਬਨਸਪਤੀ ਦਾ ਕਾਰਕ ਹੈ, ਬਨਸਪਤੀ ਮਤਲਬ ਹਰਿਆਲੀ ਦਾ ਕਾਰਕ ਹੈ। ਉਸਦੇ ਘਰ 'ਚ ਸੂਰਜ ਗਿਆ ਰਿਹਾ, ਹਰਿਆਲੀ ਨੂੰ ਅੱਗ ਲਾਈ, ਮਤਲਬ ਕਿ ਹਰਿਆਲੀ ਕਿਤੇ ਵੀ ਸੜੀ ਹੋਈ ਸਾਰੀ ਜਗ੍ਹਾ ਦਿਖੇਗੀ। ਜਦੋਂ ਵੀ ਸੂਰਜ ਦੇ ਨਾਲ ਕੋਈ ਗ੍ਰਹਿ ਹੁੰਦਾ ਤਾਂ ਅਸਤ ਹੋ ਜਾਂਦਾ, ਪਰ ਬੁੱਧ ਦੇ ਘਰ ਸੂਰਜ ਗਿਆ ਹੈ ਤਾਂ ਸੂਰਜ ਦੀ ਰੋਸ਼ਨੀ ਨਾਲ ਪੇੜ ਪੌਦੇ ਵੱਧਦੇ ਵੀ ਆ, ਇਹ ਵੀ ਮੰਨਣ ਵਾਲੀ ਗੱਲ ਹੈ, ਹਨਾ। ਤਾਂ ਇੱਕ ਤਾਂ ਤੁਸੀਂ ਰਾਤ ਨੂੰ ਪਾਣੀ ਸਿਰਹਾਣੇ ਰੱਖ ਕੇ ਕਿਸੇ ਪੇੜ ਪੌਦੇ ਨੂੰ ਲਾਓ, ਨਹੀਂ ਵੀ ਰੱਖਣਾ ਤਾਂ ਆਲੇ ਦੁਆਲੇ ਜਿੱਥੇ ਵੀ ਤੁਹਾਨੂੰ ਲੱਗੇ ਕੋਈ ਪੇੜ ਸੁੱਕ ਰਿਹਾ ਤਾਂ ਬੋਤਲ 'ਚ ਚਾਹੇ ਪਾਣੀ ਲਿਜਾਓ, ਕਿਤੇ ਵੀ ਕਿਸ ਕੋਈ ਨਾ ਕੋਈ ਸੈਰ ਕਰਦੇ ਸਮੇਂ ਕਿਸੇ ਬੂਟੇ ਨੂੰ ਪਾਣੀ ਜ਼ਰੂਰ ਪਾਉਂਦੇ ਰਹਿਣਾ ਚਾਹੀਦਾ। ਇਸ ਟਾਈਮ ਤੇ ਚੰਦਰ ਕਾਇਮ ਰਹਿੰਦਾ, ਧਰਤੀ ਠੰਡੀ ਰਹਿੰਦੀ ਹੈ। ਤੇ ਦੂਸਰਾ ਉਪਾਅ ਜਿਹੜਾ ਤੁਸੀਂ ਬੁੱਧ ਘਰ ਬ੍ਰਹਿਸਪਤ ਦੀ ਗੱਲ ਕੀਤਾ, ਕਿਤੇ ਨਾ ਕਿਤੇ ਪੇੜ ਪੌਦੇ ਲਗਾ ਸਕਦੇ ਹੋ ਤੁਸੀਂ। ਇਹ ਵੀ ਬੁੱਧ ਦੀ ਐਨਰਜੀ ਨੂੰ ਹੋਰ ਸ਼ੁਭ ਕਰਦਾ। ਬੁੱਧ ਸਾਡੀਆਂ ਨਾੜਾਂ ਦਾ ਕਾਰਕ ਹੈ, ਦਿਮਾਗ ਦਾ ਕਾਰਕ ਹੈ, ਦਿਮਾਗ ਨਾਲ ਹੀ ਦੁਨੀਆ ਚੱਲਦੀ ਹੈ, ਪਤਾ ਹੈ ਤੁਹਾਨੂੰ। ਤੇ ਗਊਸ਼ਾਲਾ ਹਰਾ ਚਾਰਾ ਪਾ ਸਕਦੇ ਹੋ, ਗਊ ਵੀ ਬੁੱਧ ਸ਼ੁੱਕਰ ਦੀ ਕਾਰਕ ਮੰਨੀ ਜਾਂਦੀ ਹੈ। ਤਾਂ ਇਸ ਮਹੀਨੇ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਆਵੇ ਤਾਂ ਇਹ ਉਪਾਅ ਤੁਸੀਂ ਕਰਦੇ ਰਹੋ। ਸਮਾਂ ਇਜਾਜ਼ਤ ਆਪ ਸਭ ਦਾ, ਇਹ ਹਾੜ ਦਾ ਮਹੀਨਾ ਬਹੁਤ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।